ਫਿਰ ਤੋਂ ਤਾੜ-ਤਾੜ ਫਾਇਰਿੰਗ ਹੋਈ ਹੈ ਜਿਸ ਦੀਆਂ ਕੀ ਤਸਵੀਰਾਂ ਸਾਹਮਣੇ ਆਈਆਂ ਤਾਂ مشهور ਘੜੀਆਂ ਤੇ الیکٹرونکس ਦੇ ਵਪਾਰੀ ਜਿਨ੍ਹਾਂ ਦੀ ਦੁਕਾਨ ਤੇ ਗੋਲੀਆਂ ਚੱਲਦੀਆਂ ਨਹੀਂ ਤੇ ਦੋਨ ਪਛਾਤੇ ਨੌਜਵਾਨ ਫਰਾਰ ਹੋ ਗਏ। ਦਰਅਸਲ ਇਹ ਵੱਡੀ ਵਾਰਦਾਤ ਵਾਪਰੀ ਹੈ ਗੁਰਦਾਸਪੁਰ ਤੋਂ ਤਸਵੀਰਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਮੁੰਡੇ ਜਿਨ੍ਹਾਂ ਦੇ ਵੱਲੋਂ ਦੁਕਾਨ ਤੇ ਫਾਇਰਿੰਗ ਕੀਤੀ ਗਈ ਹੈ ਤੇ ਗੋਲੀ ਸ਼ੀਸ਼ੇ ਦੇ ਵਿੱਚ ਜਾ ਵੱਜੀ ਹੈ। ਤਾਂ ਪੁਲਿਸ ਨੂੰ ਜਿੱਥੇ ਬੁਲਾਇਆ ਗਿਆ ਮੌਕੇ ਤੇ ਸੱਦਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਗੋਲੀ ਜਿਹੜੀ ਬਰਾਮਦ ਹੋਈ ਹੈ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਾ ਦੀ ਹੁਣ ਫੁਟੇਜ ਖੰਡਾਲੀ ਜਾ ਰਹੀ ਹੈ ਤਾਂ ਪੰਜਾਬ ਦੇ ਵਿੱਚ ਆਏ ਦਿਨ ਹੀ ਵਪਾਰੀਆਂ ਤੇ ਹਮਲੇ ਹੋ ਰਹੇ ਨੇ ਇੱਕ ਹੋਰ ਹਮਲਾ ਹੁੰਦਾ ਹੈ। ਜਗੁਰਦਾਸਪੁਰ ਦੇ ਵਿੱਚ ਜਿੱਥੇ ਸ਼ਹਿਰ ਦੇ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਦੇ ਵਪਾਰੀ ਦੀ ਦੁਕਾਨ ਦੇ ਬਾਹਰੋਂ ਪੁਛਾਤੇ ਮੁੰਡੇ ਗੋਲੀਆਂ ਚਲਾ ਕੇ ਰਫੂ ਚੱਕਰ ਹੋ ਗਏ ਨੇ ਤਸਵੀਰیں 9:30 ਵਜੇ ਦੇ ਕਰੀਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਜਿਸ ਦਰਮਿਆਨ ਕੀ ਗੋਲੀਆਂ ਚੱਲਦੀਆਂ ਨੇ ਹਾਲਾਂਕਿ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਆ ਇਨਸੀਡੈਂਟ ਹੋਣੇ ਹੋਇਆ ਬੜਾ ਅਨਫੋਰਚੂਨੇਟ ਆ ਮਾ ਹੁਣੇ ਇਹਨਾਂ ਦਾ ਮਾਲਕ ਨੂੰ ਵੀ ਮਿਲਿਆ ਸਾਡਾ ਆਪਣੇ ਪਰਿਵਾਰ ਨੇ ਦੂਜੀ ਦੂਜੀ ਤੀਜੀ ਦੀ ਪੀੜੀ ਦਾ ਸਾਡਾ ਸਬੰਧ ਆ ਆਪਣਾ ਸ਼ਹਿਰ ਆ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਦੀ ਕੋਈ ਐਸੀ ਗੱਲ ਹੋਊਗੀ ਉਹਦਾ ਜਾਂਚ ਕਰ ਰਿਹਾ ਮੈਂ ਇਹਨਾਂ ਦੀ ਗੱਲ ਜਿਹੜੀ ਆ ਉਹ ਸਾਡੇ ਜਿਹੜੇ ਡੀਆਈਜੀ ਨੇ ਬਾਰਡਰ ਰੇਂਜ ਦੇ ਸ਼੍ਰੀ ਨਾਨਕ ਸਿੰਘ ਜੀ ਉਹਨਾਂ ਦੇ ਨਾਲ ਮੈਂ ਡਿੱਕੀ ਜੀ ਦੀ ਗੱਲ ਵੀ ਟੈਲੀਫੋਨ ਤੇ ਕਰਵਾਈ ਆ ਔਰ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਫੜਾਂਗੇ ਔਰ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਕਿ ਜਿੱਥੇ-ਜਿੱਥੇ ਕੋਈ ਵੀ ਇਨਸੀਡੈਂਟ ਹੋਇਆ ਉਹ ਸਾਰੇ ਹੀ ਤਕਰੀਬਨ ਪ੍ਰੈਸ ਆਊਟ ਵੀ ਕਰ ਲਏ ਨੇ ਪ੍ਰੈਸ ਆਊਟ ਕਰਕੇ ਤੇ ਉਹਨਾਂ ਨੂੰ ਅੱਜ ਪਰ ਦੀ ਕਾਨੂੰਨ ਦੇ ਮਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ ਸੋ ਬਿਲਕੁਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਸਰਕਾਰ ਬਿਲਕੁਲ ਨਾਲ ਖੜੀ ਆ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਕਰਨੀ ਔਰ ਇਹ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ ਇਹ ਕਿਸੇ ਦੇ ਸਕੇ ਨਹੀਂ ਹੈਗੇ ਔਰ ਇਹਨਾਂ ਨੂੰ ਬਹੁਤ ਜਲਦੀ ਆਇਡੈਂਟੀਫਾਈ ਕਰਕੇ ਫੜਾਂਗੇ ਔਰ ਸਾਹਮਣੇ ਲੋਕਾਂ ਦੇ ਲੈ ਕੇ ਆਵਾਂਗੇ ਇਸ ਕਰਕੇ ਮੈਂ ਉਹ ਹੀ ਅਪੀਲ ਕਰੂੰਗਾ ਕਿ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆ ਆਪਣਾ ਪ੍ਰੋਟੀਨ ਵਾਲਾ ਕੰਮ ਜਿਹੜਾ ਤੁਹਾਨੂੰ ਅਸੀਂ ਕਰਨਾ ਤੇ ਇਹ ਜਿਹੜਾ ਇੱਕ ਇਨਸੀਡੈਂਟ ਅਨਫੋਰਚੂਨੇਟ ਆ ਪੁਲਿਸ ਪੂਰੀ ਤਰੀਕੇ ਨਾਲ ਇਸ ਗੱਲ ਦੇ ਪਿੱਛੇ ਪੈ ਗਈ ਔਰ ਬਹੁਤ ਜਲਦੀ ਇਹ ਜਿਹੜੇ ਦੋਸ਼ੀ ਨੇ ਇਹ ਸਾਹਮਣੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਪਹਿਲਾਂ ਹੀ ਨਫਜ਼ ਵਰਤਿਆ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਆ ਜਿਹੜਾ ਨਹੀਂ ਜਾਣਦੇ ਕਿ ਸੱਦ ਭਾਵਨਾ ਰਵੇ ਜਿਹੜਾ ਨਹੀਂ ਜਾਣਦੇ ਕਿ ਆਪਸ ਦੇ ਵਿੱਚ ਭਾਈਚਾਰਾ ਰਵੇ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਪਰ ਲੋਕ ਬਹੁਤ ਸਿਆਣੇ ਨੇ ਆਵਾਮ ਬਹੁਤ ਸਿਆਣਾ ਹੈ ਉਹਨਾਂ ਨੇ ਇਹਨਾਂ ਦੀ ਕਿਸੇ ਦੀ ਗੱਲ ਚ ਨਹੀਂ ਆਉਣਾ ਔਰ ਤੁਸੀਂ ਵੇਖਿਓ ਬਹੁਤ ਜਲਦੀ ਇਹ ਬੰਦੇ ਸਾਹਮਣੇ ਆਉਣਗੇ ਆਡੈਂਟੀਫਾਈ ਹੋ ਪਰ ਦੇਖ ਰਿਹਾ ਮੈਂ ਸਾਹ ਵੀ ਆਏ ਦਿਨ ਕਿੰਨੇ ਕਿੰਨੇ ਗੋਲੀ ਚਾਦੀ ਹੈ ਉੱਥੇ ਅਬਾਟ ਦੇ ਵਿੱਚ ਵੀ ਜਿਹੜਾ ਵਪਾਰੀ ਦੇ ਉੱਤੇ ਗੋਲੀ ਚਲੀ ਸੀ ਤੈਨੂੰ ਪਿੱਛੇ ਤੁਸੀਂ ਪਰ ਇਹ ਜਿਹੜਾ ਕੰਮ ਚ ਹੈਗਾ ਬਾਬਾ ਮਾਪ ਦੀ ਸਾਰੂ ਕੰਨੀ ਰਿਹਾ ਤੁਸੀਂ ਇੱਕ ਗੱਲ ਦੇਖੀ ਆ ਕਿ ਜਿੱਥੇ-ਜਿੱਥੇ ਵੀ ਕੋਈ ਕੂਆ ਹੋਇਆ ਜਿਹੜੇ ਮਲਜ਼ਮ ਨੇ ਉਸ ਤੋਂ ਲੇਟਰਸ ਆਊਟ ਹੋ ਗਏ ਨੇ ਫੜੇ ਗਏ ਨੇ ਹਾਂ ਮਤਲਬ ਤੁਸੀਂ ਕੋਈ ਇਨਸੀਡੈਂਟ ਵੇਖ ਲਓ ਕੋ ਇਹ ਵੀ ਬਹੁਤ ਜਲਦੀ ਪੜ ਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ ਔਰ ਜਾਨ ਔਰ ਮਾਲ ਦੀ ਰੱਖਿਆ ਕਰਨੀ ਸਰਕਾਰ ਦਾ ਫਰਜ਼ ਆ ਔਰ ਭਗਵੰਤ ਮਾਨ ਜੀ ਇਸ ਗੱਲ ਦੀ ਬੋਲੇ ਸਟ੍ਰਿਕਟ ਨੇ ਉਹਨਾਂ ਨੇ ਕੋਈ ਦਖਲ ਅੰਦਾਜ਼ੀ ਇਸ ਗੱਲ ਤੋਂ ਨਹੀਂ ਰੱਖੀ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਤੁਸੀਂ ਦੇਖੋ ਇਹ ਬੰਦੇ ਫੜੇ ਜਾਂ ਦੇਖਿਆ ਜਾਵੇ ਤਾਂ ਤਾਂ ਦੇ ਨਾਕੇ ਵੀ ਲਗਾਏ ਗਏ ਨੇ ਚੈਕਿੰਗ ਵੀ ਕੀਤੀ ਨੇ ਫਿਰ ਵੀ ਇਦਾਂ ਦੀ ਹਾਲਤ ਜਿਹੜਾ ਅਨਟੀ ਸੋਸ਼ਲ ਐਲੀਮੈਂਟ ਹੋ ਕੁਝ ਵੀ ਕਰ ਸਕਦਾ ਠੀਕ ਹੈ ਨਾ ਜੀ ਪੜ ਉਹਦੇ ਨੇ ਬਿਲਕੁਲ ਕਾਬੂ ਕਰਕੇ ਤੇ ਸਾਹਮਣੇ ਆਉਣਗੇ ਦੇਖਿਓ ਤੁਸੀਂ ਠੀਕ ਹੈ ਅੱਜ ਪੰਜਾਬ ਵਾਚ ਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਇਹਨਾਂ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਪਰਨੇ ਬੰਨੇ ਆ ਉਹਨਾਂ ਨੇ ਤੜ ਤੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਕਿ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬਦਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ ਐਮਪਲੋਏ ਕੰਮ ਕਰਦੇ 60 ਘਰਾਂ ਨੂੰ ਰੋਜ਼ਗਾਰ ਦਤ ਜੇ ਦਿਨ ਬਰ ਦਿਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋઈ ਜਾ ਰਹੀ ਆ ਕਿ ਲੋਕ ਜਿੱਥੇ ਅੱਜ ਪਰਿਵਾਰ ਸਹਿਮ ਦੇ ਮੌਲਚਾ ਪੂਰਾ ਬਾਜ਼ਾਰ ਸਹਿਮ ਦੇ ਮੌਲਚਾ ਕੱਲੇ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣ ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾ ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾਲ ਇਹ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ ਸੋ ਪੁਲਿਸ ਪ੍ਰਸ਼ਾਸਨ ਆਇਆ ਵਾ ਆ ਕੇ ਕੈਮਰੇ ਵੀਡੀਓ ਕਿਉਂਕਿ ਬਾਜ਼ਾਰ ਦਾ ਏਰੀਆ ਵਾ ਕੈਮਰੇ ਲੱਗੇ ਹੋਏ ਨੇ ਸੋ ਕੈਮਰਿਆਂ ਦੇ ਵਿੱਚ ਹੁਣ ਟ੍ਰੇਸ ਕਰਨਗੇ ਵੀ ਕੌਣ ਵਿਅਕਤੀ ਨੇ ਜਿਹੜੇ ਰੋਜ਼ ਹੀ ਫਿੱਟ ਨੇ ਕਿਤੇ ਖਬਰਾਂ ਸੁਣਨ ਲੈਂਦੀਆਂ ਨੇ ਸਵੇਰੇ ਸੋ ਬਿਲਕੁਲ ਜੀ ਵਪਾਰੀਆਂ ਤੇ ਗੋਲੀ ਅਬਾਉਟ ਦੇ ਵਿੱਚ ਵੀ ਜਿਹੜਾ ਇੱਕ ਥੋੜੀ ਗੋਲੀ ਵਰਤਿਆ ਕੱਲੇ ਇੱਕ ਦੀ ਗੱਲ ਨਹੀਂ ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆ ਕੰਮ ਹੋਣ ਤੇ ਨਿਤਨੇ ਅਖਬਾਰਾਂ ਚ ਖਬਰਾਂ ਹੀ ਇਹ ਹੋ ਰਹਿ ਗਿਆ ਅੱਜ ਫਲਾਣੇ ਦੁਕਾਨਦਾਰ ਨੂੰ ਅੱਜ ਫਲਾਣੇ ਕੁਝ ਦਿਨ ਪਹਿਲਾਂ ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਸ਼ਵਾਰਾ ਗਾਰਮੈਂਟ ਉਹਨੂੰ ਥ੍ਰੈਟ ਕਾਲ ਆਈ ਆ ਉਹਨੇ ਐਫ ਆਈ ਆਰ ਕੰਪਲੀਟ ਕੀਤੀ ਆ ਪਰ ਉਹ ਦੱਸਣ ਤੋਂ ਕਾਰੋਬਾਰੀ ਇਹ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ ਚ ਕੰਪਲੇਟ ਕਰਨ ਗਏ ਨੇ ਉਹ ਹੋਰ ਉਹਨਾਂ ਨੂੰ ਤੰਗ ਕਰਨਗੇ ਪਰ ਕਾਰੋਬਾਰ ਬੰਦਾ ਕਰੇ ਕੀ ਉਹਦੇ ਬੱਚਿਆਂ ਦੀਆਂ ਫੋਟੋਆਂ ਉਹਦੇ ਭਰਾਵਾਂ ਦੀਆਂ ਫੋਟੋਆਂ ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿ ਕਿੱਥੇ ਜਾਂਦਾ ਕਿਹੜਾ ਬੱਚੇ ਕਿੱਥੇ ਪੜ੍ਹਦੇ ਕੀ ਕਰਨਗੇ ਕਾਰੋਬਾਰ ਨੂੰ ਫਿਰ ਤੇ ਦੁਕਾਨਾ ਬੰਦੀ ਕਰਨਗੇ ਜਾਂ ਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰਨ ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਇੱਥੇ ਸਟਾਕਸ ਵੀ ਵਧਾਈ ਜਾਏ ਬਾਜ਼ਾਰ ਦੀ ਤੇ ਜਿਹੜਾ ਪੰਜਾਬ ਸਰਕਾਰ ਕੋ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨਬਰਦੰ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ ਧੰਨਵਾਦ ਦੇਖੋ ਜੀ ਸਾਡਾ ਸ਼ੋਰੂਮ ਆ ਨਾਲ ਕਪੜੇ ਦਾ ਦੇਖੋ ਅਸੀ ਸਵੇਰੇ ਆਏ ਸੀਗੇ ਤੇ ਇਸ ਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਸੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਸ਼ਾਇਦ ਮੇਰਾ ਡੈメージ ਹੋ ਗਿਆ ਨਾ ਦਾ ਔਰ ਅੱਗੇ ਜਾ ਅੱਗੇ ਗਏ ਸੀਗੇ ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਜਾਨਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਅਸਲੇ ਦੇਖਣ ਨੂੰ ਮਿਲੇਗਾ ਠੀਕ ਹੈ ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ ਔਰ ਪਹਿਲੀ ਵਾਰ ਇਹ ਘਟਨਾ ਸਾਡੇ ਗੁਦਾਸਪੁਰ ਦੇ ਵਿੱਚ ਵਾਪਰੀ ਹੈ ਬਾਟਾ ਚੌਂਕ ਜਿਹੜਾ ਗੁਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ ਬਿਜ਼ਨਸ ਦੇ ਵਿੱਚ ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਵੱਖ ਮੰਨਭਾਗੀ ਘਟਨਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਦ ਕਿ 24 ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀਆਂ ਦੁਕਾਨਾਂ ਦੇ ਬਾਹਰ ਹੋਏ ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ ਕੱਲ ਨੂੰ ਵੀ ਹੋ ਸਕਦਾ ਜਿਹੜੇ ਲੋਕ ਆਏ ਸੀਗੇ ਕਿਦਾਂ ਦਾ ਮੂਹ ਹੋ ਗਿਆ ਸੀਗਾ ਬਹੁਤ ਦੇਖਿਆ ਸੀਗਾ ਨਹੀਂ ਦੇਖੋ ਉਹਨਾਂ ਨੇ ਮੂੰਹ ਦੇ ਉੱਤੇ ਮੂੰਹ ਉਹਨਾਂ ਨੇ ਟਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈ ਨਹੀਂ ਹੋਇਆ ਲੇਕਿਨ ਪੰਜਾਬ ਦੇ ਕਾਨੂੰਨ ਦੇ ਤਨ ਕਿਉਂਕਿ ਦਿਨ ਦਿਹਾੜੇ ਹੀ ਤਾਂ ਗੋਲੀਆਂ ਚੱਲਦੇ ਦੇਖੋ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ ਆ ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਜਿਹੜੀ ਅਸੀਂ ਅਹੀ ਬਿਜ਼ਨਸ ਕੱਲ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ ਜਿਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਔਰ ਦੇਖੋ ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਜਾਨ ਨੂੰ ਔਰ ਵਪਾਰ ਵਪਾਰੀ ਕਿਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇਦਾਂ ਗੋਲੀਆਂ ਚੱਲੀਆਂ ਸ਼ੁਰੂ ਹੋ ਗਈਆਂ ਤੇ ਕਿਉਂਕਿ ਕੱਲ ਨੂੰ ਕੋਈ ਫਰੋਤੀ ਦੀ ਮੰਗ ਵੀ ਆਂਦੀ ਹੈ ਜਾਂ ਕੁਝ ਵੀ ਆਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ ਜੀ ਬੈਠੇ ਦੁਕਾਨ ਦੇ ਉੱਤੇ ਤੇ ਕੌਣ ਚੋ ਮੈਂ ਆਪਣੇ ਸੀ ਮੁਲਾਜ਼ਮ ਸੀ ਮੇਰਾ ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁਕਰ ਚ ਖੜੇ ਸੀ ਫਿਰ ਅਥੋਂ ਲੰਘ ਕੇ ਗਾਂ ਗਏ ਆ ਜਾਂਦੇ ਨੇ ਫਾਇਲ ਕਰਕੇ ਤੇ ਸਿੱਧੇ ਲੰਘ ਗਏ ਕਿਸਤਾਂ ਨੂੰ ਉਹ ਜੀ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ ਸਿਰ ਤੇ ਵੀ ਬੰਨੇ ਦਾ ਸੀ ਪਰ ਨਾਲ ਜਾ ਤੇ ਮੂੰਹ ਤੇ ਮੋਨੀ ਸਰਦਾਰ ਭਜੀ ਸਰਦਾਰ ਹੀ ਮੇਰੇ ਸਾਹਮਣੇ ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥਰੈਡ ਕਾਲ ਵਗੈਰਾ ਆਈ ਹੈ ਕੋਈ ਨਹੀਂ ਜਗਤ ਧਮਕੀ ਭਰੀ ਕਾਲ ਜਾਂ ਨਹੀਂ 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 ਕੋਈ ਕਹਿੋ ਜੀ ਗੱਲ ਨਹੀਂ ਕੁਛ ਕਹਿੰਦੇ ਬੋਲ ਕੇ ਵੀ ਗਏ ਕੁਛ ਕਾਹ ਗਏ ਨਾ ਨਾ ਕੋਈ ਬੋਲਿਆ ਨਹੀਂ ਮੈਨੂੰ ਕੀ ਕਿਦਾਂ ਕਿਦਾਂ ਆਏ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੱਲ ਗਏ ਕਿੰਨੀਆਂ ਗੋਲੀਆਂ ਚਲੀਆਂ ਦੋ ਚਲੀਆਂ ਇੱਕ ਚੱਲੀ ਇੱਕ ਨਹੀਂ ਚੱਲੀ ਪਹਿਲੇ ਉਹ ਵਾਲਾ ਸੀ ਕਿ ਜਦੋਂ ਬ੍ਰੈਕ ਕਰਾਰੇ ਕੋ ਆ ਸ਼ੀਸ਼ਾ ਜਗਾ ਟੁੱਟਿਆ ਇਹ ਵੀ ਗੋਲੀ ਵੱਜਣ ਕਰਕੇ ਹਾਂਜੀ ਹਾਂਜੀ ਅੱਛਾ ਤੇ ਕਿਵੇਂ ਸਾਰੋ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂਜੀ ਹਾਂਜੀ ਕੀ ਕੀ ਮੰਗ ਕਰਦੇ ਹੋ ਕੁਝ ਵੀ ਹੁਣ ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ ਨੂੰ ਪੂਰਾ ਵਿਸ਼ਵਾਸ ਆ ਪੂਰਾ ਕਰਨ ਦੇ ਬਾਰੇ ਕੀ ਨਾਮ ਦਿੱਤੀ ਆਪਣਾ ਮੇਰਾ ਨਾਮ ਮਦਲਾਲ ਕਿਸ ਤਰ੍ਹਾਂ ਦਾ ਮੌਲ ਹੈ ਇਸ ਵੇਲੇ ਪਰਵਾਹ ਦਾ ਬਾਜ਼ਾਰ ਚ ਦਸ਼ਤ ਪਾਈ ਇਸ ਤੀਨ ਨੂੰ ਲੱਗਦਾ ਉਹ ਤਾਂ ਫਿਰ ਡੈਸ਼ੇ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਤੇ ਮੰਚ ਡੈਸ਼ੇਤ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਹੈ ਜਈਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਆ ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈ ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਰਹੇਗਾ ਸਿਰ ਵਾਰਦਾਤ ਕੀ ਪਤਾ ਕੌਣ ਕਰ ਗਿਆ ਅੱਜ ਤੁਸੀਂ ਆ ਜੋ ਏ ਅੱਜ ਪੰਜਾਬ ਆਵਾਜ਼ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਆਂ ਜਾਂਚ ਕਰ ਰਹੇ ਆਂ ਜਲਦੀ ਤੋਂ ਜਲਦੀ ਜਿਹੜਾ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਕੀ ਸਰ ਵਰਤਤ ਹੋਈ ਲੱਗਦਾ ਇੱਕ ਗੋਲੀ ਚੱਲੀ ਇੱਕ ਪੰਜਾਬ ਆਵਾਜ਼ ਕੰਪਨੀ ਤੇ ਤਾਂ ਸਾਰੇ ਅਫਸਰ ਇੱਥੇ ਮੌਕੇ ਤੇ ਆਂ ਤੈਨੂੰ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਲਦੀ ਜਲਦੀ ਟਰੇਸ ਆਫ ਕਰ ਲੈ। ਇਹ ਬਗਲਾ ਕਿੱਦਾਂ ਦੇ ਨੌਜਵਾਨ ਸੀ ਦੋ ਕਹਿੰਦੇ ਫਾਇਰਿੰਗ ਦੀ ਦੂਰ ਚੱਕਰ ਲਾਇਆ ਪੂਰੇ ਬਜਾਰ ਦੀ। ਦੋ ਸੀ ਨੌਜਵਾਨ ਉਹਨਾਂ ਨੇ ਆਪਣਾ ਜਿਹੜਾ ਸੂਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਅਸੀਂ ਸਾਡੀਆਂ ਟੀਮਾਂ ਲੱਗੀਆਂ ਜਲਦੀ ਜਲਦੀ ਟਰੇਸ ਆਫ ਕਰ ਲੈ। ਇਹ ਸੀਸੀਟੀਵੀ ਕਿਵੇਂ ਨਹੀਂ? ਨਾ ਦੇਖ ਰਹੇ ਹਾਂ ਸਾਰਾ ਇਨਵੈਸਟੀਗੇਸ਼ਨਲ ਪਾਰਟ ਲੱਗੇ ਹੋਏ ਜੀ। ਠੀਕ ਹੈ। ਠੀਕ ਆ ਸਰ। ਸਾਚੀ ਕਾਲ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਤੇ ਨਾਹਾਂ ਤੇ ਅੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ, ਧਾਰਮਿਕ, ਸਮਾਜਿਕ, ਸੇਡਾ ਮਨੋਰੰਜਨ ਅਤੇ Bollywood ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ ਇਸੇ ਤਰ੍ਹਾਂ India Crime ਨੂੰ ਹਰ ਖਬਰ ਤੁਹਾਡੇ ਤੱਕ ਪਹੁੰਚਾਦਾ ਰਹੇਗਾ ਬਨੇ ਰਹੋ ਸਾਡੇ ਨਾਲ ਦੇਖਦੇ ਰਹੋ India Crime